ਜੀ ਸਰ, ਕੀ ਹੈ ਪੂਰਾ ਮਾਮਲਾ ਸਰ?
ਇਹ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਸਪੈਸ਼ਲ ਮੁਹਿੰਮ ਚਲਾਈ ਹੋਈ ਆ, ਉਹਦੇ ਤਹਿਤ ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਿਤੀ 7/3/25 ਨੂੰ ਵੈਸਟ ਹਲਕੇ ਦੇ ਵਿੱਚ ਥਾਣਾ ਬਾਵਾ ਖੇਲ ਦੀ ਟੀਮ ਨੂੰ ਉਸ ਟਾਈਮ ਬਹੁਤ ਵੱਡੀ ਸਫਲਤਾ ਮਿਲੀ, ਜਦੋਂ ਇੱਕ ਸਕਾਰਪੀਓ ਗੱਡੀ ਨੂੰ ਰੋਕ ਕੇ ਚੈੱਕ ਕੀਤਾ, ਜਿਹਦੇ ਵਿੱਚ ਪੰਜ ਬੰਦੇ ਸਵਾਰ ਸੀਗੇ: ਸ਼ਿਵਾਂਸ਼ ਪੁੱਤਰ ਧਰਮਿੰਦਰ, ਜੋਨੀ ਉਰਫ ਭਈਆ, ਕਮਲਪਾਲ ਸਿੰਘ ਪੁੱਤਰ ਹਰਭਜਨ ਸਿੰਘ, ਸੁਨੀਲ ਸਿੰਘ ਪੁੱਤਰ ਕੁਲਵੰਤ ਸਿੰਘ ਤੇ ਪੰਕਜ ਜੋਸ਼ੀ। ਇਹਨਾਂ ਦੇ ਕੋਲੋਂ ਜਿਹੜਾ ਆ ਉਹ 100 ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ, ਤੇ ਜਿਨ੍ਹਾਂ ਦੇ ਵਿੱਚੋਂ ਜਿਹੜਾ ਸ਼ਿਵਾਂਸ਼ ਹੈ ਤੇ ਪਹਿਲਾਂ ਵੀ NDPS ਦੇ ਦੋ ਮੁਕੱਦਮੇ ਦਰਜ ਆ, ਔਰ ਇਸੇ ਤਰ੍ਹਾਂ ਜੋਨੀ ਦੇ ਉੱਤੇ ਵੀ ਇੱਕ ਮੁਕੱਦਮਾ ਦਰਜ ਆ, ਸੁਨੀਲ ਸਿੰਘ ਜਿਹੜਾ ਆ ਉਹ 'ਤੇ ਵੀ ਮੁਕੱਦਮਾ NDPS ਦਾ ਦਰਜ ਆ, ਤੇ ਪੰਕਜ ਜੋਸ਼ੀ ਦੇ ਖਿਲਾਫ ਵੀ ਪਹਿਲਾਂ ਮੁਕੱਦਮਾ ਦਰਜ ਆ, ਕਿਉਂਕਿ ਇਹਨਾਂ ਦਾ ਜਿਹੜਾ ਪੁਰਾਣਾ ਜਿਹੜਾ ਰਿਕਾਰਡ ਆ ਉਹ ਵੀ ਕ੍ਰਿਮੀਨਲ ਹੈਗਾ। ਔਰ ਹੁਣ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਉਹ ਤਫਤੀਸ਼ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਏ ਸੀ ਜਾਂ ਕਿੱਥੇ ਕਿੱਥੇ ਇਹਨਾਂ ਨੇ ਅੱਗੇ ਸਪਲਾਈ ਕਰਨਾ ਸੀ, ਔਰ ਇਹ ਜਿਹੜੀ ਤਫਤੀਸ਼ ਹੈ ਉਹ ਜਾਰੀ ਹੈ। ਮੁਕੱਦਮਾ ਦਰਜ ਕਰ ਲਿਆ ਗਿਆ, ਤਫਤੀਸ਼ ਜਾਰੀ ਹੈ।